ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬੇਦਾਦਪੁਰ। ਅੱਜ ਤੁਸੀਂ ਦੇਖ ਰਹੇ ਹੋ ਪਿੰਡ ਬੇਦਾਦਪੁਰ ਦੇ ਵਿੱਚ, ਜਿੱਥੇ ਕਿ ਤੀਆਂ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਤੇ ਤੀਆਂ ਯਾਦ ਕਰ ਰਹੇ ਆ ਤੇ ਪੁਰਾਣੇ ਵਿਰਸੇ ਨੂੰ ਫੇਰ ਥੋੜਾ ਜਿਹਾ ਉੱਭਰਨ ਦਾ ਮੌਕਾ ਮਿਲ ਰਿਹਾ ਵਾ। ਤੇ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਵਾ ਪਿੰਡ ਬੇਦਾਦਪੁਰ ਤੋਂ ਦਿਖਾ ਰਹੇ ਆ, ਜਿੱਥੇ ਅਸੀਂ ਕਰਾਉਂਦੇ ਆ ਆਪਣੇ ਪਿੰਡ ਦੀ ਪੰਚਾਇਤ ਅਤੇ ਸਟਾਫ ਦੇ ਨਾਲ ਗੱਲਬਾਤ, ਤੁਹਾਨੂੰ ਲਾਈਵ ਤਸਵੀਰਾਂ ਪਿੰਡ ਬੇਦਾਦਪੁਰ।
ਮੇਰੀ ਨਾਲ ਕੱਚ ਦੀ ਚੀਚੀ ਤੇ ਸਰਨਾਵਾ, ਮੇਰੀ ਕੋਲ ਕੱਚ ਦੀ ਚੀਚੀ ਤੇ ਜਾਂਦੇ ਨੌਕਰ ਨੂੰ ਬਾਂਹ ਫੜ ਕੇ ਸਮਝਾਵਣ ਜਾਂਦੇ ਨੌਕਰ ਨੂੰ, ਬਾਂਹ ਫੜ ਕੇ ਸਮਝਾਵਣ ਜਾਂਦੇ ਨੌਕਰ ਨੂੰ, ਬਾਂਹ ਫੜ ਕੇ ਸਮਝਾਵਣ ਜਾਂਦੇ।
ਫਤਿਹਗੜ੍ਹ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬੇਦਾਦਪੁਰ। ਅੱਜ ਤੁਸੀਂ ਦੇਖ ਰਹੇ ਹੋ ਪਿੰਡ ਬੇਦਾਦਪੁਰ ਦੇ ਵਿੱਚ, ਜਿੱਥੇ ਕਿ ਤੀਆਂ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਤੇ ਤੀਆਂ ਮਨਾਈਆਂ ਜਾ ਰਹੀਆਂ ਵਾ ਸਕੂਲ ਦੇ ਵਿੱਚ, ਜੋ ਕਿ ਪੰਚਾਇਤ ਦੇ ਨਾਲ ਅ, ਸਾਰਾ ਸਟਾਫ ਜੋ ਕਿ ਮੈਡਮਾਂ ਦਾ ਵਾ, ਉਹਨਾਂ ਦੇ ਜਾ ਕੇ ਮਤਲਬ ਪੁਰਾਣਾ ਵਿਰਸਾ ਜਿਹੜਾ ਵਾ ਇਹ ਯਾਦ ਕਰ ਰਹੇ ਆ ਤੇ ਪੁਰਾਣੇ ਵਿਰਸੇ ਨੂੰ ਫੇਰ ਥੋੜਾ ਜਿਹਾ ਉੱਭਰਨ ਦਾ ਮੌਕਾ ਮਿਲ ਰਿਹਾ ਵਾ। ਤੇ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਵਾ ਪਿੰਡ ਬੇਦਾਦਪੁਰ ਤੋਂ ਵਿਖਾ ਰਹੇ ਆ, ਜਿੱਥੇ ਕਿ ਬਹੁਤ ਵਧੀਆ ਇੱਕ ਸ਼ਲਾਘਾਯੋਗ ਜਿਹੜਾ ਇਹ ਕੰਮ ਕੀਤਾ ਗਿਆ ਵਾ। ਪਿੰਡ ਦੀ ਪੰਚਾਇਤ ਅਤੇ ਸਾਰਾ ਸਕੂਲ ਦਾ ਸਟਾਫ ਵੱਲੋਂ ਜਿਹੜਾ ਵਾ ਇੱਥੇ ਸ਼ਲਾਘਾਯੋਗ ਕੰਮ ਕੀਤਾ ਗਿਆ, ਜੋ ਕਿ ਲਾਈਵ ਤਸਵੀਰਾਂ ਤੁਹਾਨੂੰ ਪਿੰਡ ਬੇਦਾਦਪੁਰ ਤੋਂ ਵਿਖਾ ਰਹੇ ਆ। ਸਕੂਲ ਦੇ ਵਿੱਚ ਜਿਹੜੀਆਂ ਪੰਚਾਇਤ ਵੱਲੋਂ ਤੇ ਸਾਰੇ ਸਟਾਫ ਵੱਲੋਂ ਤੀਆਂ ਮਨਾਈਆਂ ਜਾ ਰਹੀਆਂ ਵਾ, ਜੋ ਆਪਾਂ ਵਿਰਸਾ ਭੁੱਲਦੇ ਜਾ ਰਹੇ ਹਾਂ ਦਿਨ ਬ ਦਿਨ, ਉਹ ਅੱਜ ਵਿਸ- ਵਿਰਸਾ ਜਿਹੜਾ ਦੁਬਾਰਾ ਜਿਹੜਾ ਇੱਥੇ ਕਾਇਮ ਕੀਤਾ ਜਾ ਰਿਹਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਬੀਬੀਆਂ ਜਿਹੜੀਆਂ ਵਾ ਗਿੱਧਾ ਪਾਉਂਦੀਆਂ, ਤੁਹਾਨੂੰ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਬੀਬੀਆਂ ਜਿਹੜੀਆਂ ਗਿੱਧਾ।
ਤੁਸੀਂ ਬੋਲੋ ਜੀ।
ਹਾਂਜੀ, ਅਸੀਂ ਕਰਾਉਨੇ ਆ ਆਪਣੇ ਪਿੰਡ ਦੀ ਪੰਚਾਇਤ ਅਤੇ ਸਟਾਫ ਦੇ ਨਾਲ ਗੱਲਬਾਤ, ਤੁਹਾਨੂੰ ਲਾਈਵ ਤਸਵੀਰਾਂ ਪਿੰਡ ਬੇਦਾਦਪੁਰ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ ਜੀ। ਹਾਂਜੀ ਹਾਂਜੀ, ਜੋ ਅੱਜ ਤੁਹਾਡੇ ਕਿੱਥੋਂ ਮਨ 'ਚ ਇਹ ਜਿਹੜਾ ਫੁਰਨਾ ਫੁਰਿਆ ਕਿ ਆਪਾਂ ਤੀਆਂ ਪਿੰਡ ਬੇਦਾਦਪੁਰ ਸਕੂਲ ਦੇ ਵਿੱਚ ਮਨਾਈਏ?
ਇਹ ਨਾ ਸਾਡੇ ਮੈਡਮ ਹੈ ਟੀਚਰ ਪਿੰਦਰ ਸਰ ਤੇ ਲਵ ਸਰ ਮੇਰੇ ਨਾਲ ਸਲਾਹ ਕਰਦੇ ਕਿ ਆਪਾਂ ਤੁਸੀਂ ਆਓ ਪਿੰਡ ਦੇ ਬੰਦੇ ਪੰਚਾਇਤ ਲੈ ਕੇ।
ਹਾਂਜੀ।
ਤੇ ਫਿਰ ਮੈਂ ਮੈਡਮ ਨੂੰ ਦਿੱਤੀ ਸਲਾਹ ਕੀਤੀ ਕਿ ਮੈਡਮ ਕਿਉਂ ਨਾ ਪਿੰਡੋਂ ਕੁਛ ਬੁਲਾ ਲਿਆ ਜਾਵੇ, ਤੇ ਮੈਡਮ ਦੇ ਨਾਲ ਸਾਂਝਾ ਉਪਰਾਲਾ ਹੋਇਆ ਤੇ ਤੀਆਂ ਦਾ ਪ੍ਰੋਗਰਾਮ ਪਿੰਡ ਮਨਾਇਆ ਗਿਆ।
ਜੀ। ਅੱਛਾ ਜੀ।
ਹਾਂਜੀ, ਪਹਿਲਾਂ ਪਹਿਲਾਂ ਕਦੇ ਨਹੀਂ ਮਨਾਇਆ ਗਿਆ ਤੇ ਮੈਡਮ ਦੇ ਨਾਲ ਤੇ ਸਰ ਦੇ ਸਹਿਯੋਗ ਦੇ ਨਾਲ ਤੇ ਅੱਜ ਪਿੰਡ ਦੇ ਸਾਰੇ।
ਕੀ ਪਿੰਡ ਵੱਲੋਂ ਮਤਲਬ ਬੀਬੀਆਂ ਕਿ ਇਕੱਲਾ ਸਕੂਲ ਵੱਲੋਂ?
ਇਕੱਲਾ ਬੀਬੀਆਂ ਨਹੀਂ, ਬੀਬੀਆਂ ਦਾ ਪ੍ਰੋਗਰਾਮ ਕੀਤਾ, ਇਕੱਲਾ ਤੀਆਂ ਦਾ ਤਿਉਹਾਰ ਮਨਾਇਆ ਗਿਆ ਅੱਜ।
ਅੱਛਾ ਜੀ, Thank you, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ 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 ਅਸੀਂ ਧੰਨਵਾਦ ਕਰਦੇ ਹਾਂ ਜੀ ਪੰਚਾਇਤ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਆ ਸ- ਤੇ ਸਮੂਹ ਅ, ਸਕੂਲ ਸਟਾਫ ਜਿਹੜਾ, ਉਹਨਾਂ ਨੇ ਵੀ ਬੱਚਿਆਂ ਨੂੰ ਕੱਲ੍ਹ ਹੀ ਪ੍ਰੋਗਰਾਮ ਲਿਖਿਆ ਤੇ ਬੱਚੇ ਜਿਵੇਂ ਅ, ਗੱਲ ਕਰਦੇ ਸੀਗੇ ਕਿ ਐਤਵਾਰ ਦੇ ਐਤਵਾਰ ਅ, ਤੀਆਂ ਦੀ ਉਹਨਾਂ ਨਾਲ ਗੱਲ ਕੀਤੀ ਕਿ ਪਹਿਲਾਂ ਤੀਆਂ ਮਨਾਈਆਂ ਜਾਂਦੀਆਂ ਸੀਗੀਆਂ, ਤੇ ਬੱਚਿਆਂ ਨੇ ਵੀ ਹੁੰਗਾਰਾ ਭਰਿਆ ਕਿ ਸਾਨੂੰ ਵੀ ਸਰ ਜੀ, ਮੈਡਮ ਜੀ, ਸਾਨੂੰ ਵੀ ਦੱਸੋ ਵੀ ਕਿਵੇਂ ਮਨਾਉਂਦੇ ਸੀਗੇ, ਤੇ ਪੰਚਾਇਤ ਨੇ ਸਾਡਾ ਸਹਿਯੋਗ ਦਿੱਤਾ। ਬਹੁਤ ਵਧੀਆ ਪ੍ਰੋਗਰਾਮ ਹੋਇਆ ਆ ਤੇ ਬੱਚਿਆਂ ਨੇ ਆਪਣੇ ਸੱਭਿਆਚਾਰਕ ਗੀਤ ਜਿਹੜੇ ਸੁਣੇ ਆ ਤੇ ਬੜੇ ਆਨੰਦਿਤ ਹੋਏ ਆ। ਪਿੰਡ ਦੀ ਪੰਚਾਇਤ ਦੇ ਨਾਲ ਹੋਰ ਭਾਈਚਾਰਾ, ਬੱਚਿਆਂ ਦੇ ਮਾਪੇ ਤੇ ਪਿੰਡ ਦੇ ਵਿੱਚੋਂ ਕਾਫੀ ਲੇਡੀਜ਼ ਜਿਹੜੇ ਆ, ਉਹਨਾਂ ਨੇ ਆਣ ਕੇ ਖੁਦ ਇੰਜੋਏ ਕੀਤਾ ਵਾ। ਤੇ
ਇਹ ਤੀਆਂ ਦੇ ਬਾਰੇ ਤੁਸੀਂ ਬੱਚਿਆਂ ਨੂੰ ਕੀ ਗਾਈਡ ਹੋਰ ਕਰ ਰਹੇ ਹੋ ਵੀ ਇਹ ਕਿਉਂ ਤੀਆਂ ਮਨਾਈਆਂ ਜਾ ਰਹੀਆਂ ਜਾਂ ਕਿਸ ਤਰ੍ਹਾਂ ਤੇ ਇਹ ਕੀ ਮਤਲਬ ਉਹਨਾਂ ਨੂੰ ਦੱਸਦੇ ਆ, ਤੁਸੀਂ ਸਮਝਾਉਂਦੇ ਆ ਵੀ ਇਹ ਕੀ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ?
ਦੇਖੋ ਜੀ, ਜਿਵੇਂ ਹੁਣ ਮੋਬਾਇਲ ਫੋਨ ਦੀ ਜਿਹੜੀ ਆ ਬੜੀ ਬੱਚਿਆਂ ਦੇ ਵਿੱਚ ਖਿੱਚ ਆ, ਬੱਚੇ ਫੋਨ ਦੇ ਵਿੱਚੋਂ ਜੋ ਵੇਖਦੇ ਬਸ ਉੱਧਰ ਹੀ ਤੁਰੇ ਜਾ ਰਹੇ ਆ, ਉਹ ਪਤਾ ਨਹੀਂ ਉਹ ਉਹ ਵੇਖਦੇ ਕੀ ਵੇਖਦੇ ਬੱਚੇ। ਸੋ ਇਹ ਵੀ ਅਸੀਂ ਪੰਚਾਇਤ ਦੇ ਨਾਲ, ਸਰਪੰਚ ਸਾਹਿਬ ਦੇ ਨਾਲ ਗੱਲ ਕਰਦੇ ਰਹਿੰਦੇ ਹਾਂ, ਕਿਉਂਕਿ ਬੱਚਿਆਂ ਨੂੰ ਜਿਹੜਾ ਵਾ ਉਹ ਸੱਭਿਆਚਾਰ ਦੇ ਨਾਲ ਜੋੜਿਆ ਜਾਵੇ। ਉਹਦੇ ਤਹਿਤ ਹੀ ਉਪਰਾਲਾ ਕੀਤਾ ਗਿਆ ਹੈ ਕਿ ਬੱਚਿਆਂ ਨੂੰ, ਕਿਉਂਕਿ ਸਾਡਾ ਜਿਹੜਾ ਪੁਰਾ- ਪੁਰਾਣਾ ਕਲਚਰ ਆ, ਸਾਨੂੰ ਉਹਦੇ 'ਤੇ ਫਿਰ ਆਉਣਾ ਪੈਣਾ ਆ। ਉਹ ਵਧੀਆ ਸੀ, ਕਿਉਂਕਿ ਜੇ ਬੱ- ਸਾਡੇ ਬੱਚੇ ਮੋਬਾਇਲ ਦੇ ਵਿੱਚ ਹੀ ਰੁੱਝ ਜਾਣਗੇ ਕਹਿ ਲਾਂਗੇ, ਤਾਂ ਉਹ ਜਿਹੜਾ ਵਾ ਉਹ ਪਿਛਲਾ ਸਾਰਾ ਕੁਝ ਜਿਹੜਾ ਉਹ ਵਧੀਆ ਇਹ ਭਵਿੱਖ ਵਧੀਆ ਨਹੀਂ ਹੋਊਗਾ, ਕਿਉਂਕਿ ਉਹ ਬਿਲਕੁਲ ਸੈਲਫਿਸ਼ ਹੋ ਰਹੇ ਬੱਚੇ। ਇਹਦੇ ਨਾਲ ਉਹਨਾਂ ਵਿੱਚ ਮਿਲ ਕੇ ਬੈਠਣ ਦੀ, ਇਕੱਠੇ ਖਾਣ ਦੀ, ਜਿਵੇਂ ਸਾਰਾ ਪ੍ਰੋਗਰਾਮ ਕੀਤਾ ਆ, ਉਹਨਾਂ ਦਾ welcome ਕੀਤਾ ਗਿਆ ਆ ਔਰ ਉਹਨਾਂ ਦੇ ਵਾਸਤੇ ਮਾਲ ਪੂੜੇ ਜਿਹੜੇ ਕਿ ਜੋ ਸਾਡੇ ਸੱਭਿਆਚਾਰ ਦੇ ਵਿੱਚ ਸੀ, ਕਈ ਬੱਚਿਆਂ ਨੂੰ ਮਾਲ ਪੂੜੇ ਦਾ ਪਤਾ ਹੀ ਨਹੀਂ ਸੀਗਾ, ਉਹਨਾਂ ਨੂੰ ਦੱਸਿਆ ਗਿਆ ਕਿ ਮਾਲ ਪੂੜੇ ਕੀ ਹੁੰਦੇ ਆ, ਖੀਰ ਬਣਾਈ ਗਈ ਆ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਉਹਨਾਂ ਨੂੰ ਉਹਦੇ ਨਾਲ ਜੋੜਿਆ ਗਿਆ ਕਿ ਇਹ ਚੱਲਦਾ ਸੀ ਕਿ ਇਹ ਸਾਡਾ ਪੁਰਾਣਾ ਸੱਭਿਆਚਾਰ ਆ ਔਰ ਬੜਾ ਅਮੀਰ ਵਿਰਸਾ ਸਾਡਾ।
ਓਕੇ, ਧੰਨਵਾਦ। ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਆ ਜੋ ਕਿ ਪਿੰਡ ਦੀ ਪੰਚਾਇਤ ਦੇ ਸਟਾਫ ਜੋ ਸਕੂਲ ਦਾ ਵਾ, ਬਹੁਤ ਸ਼ਲਾਘਾਯੋਗ ਆ। ਬਾਕੀ ਆਪਾਂ ਹੋਰ ਵੀ ਸਰ ਨਾਲ ਗੱਲ ਕਰਦੇ ਹਾਂ। ਜੀ ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਦਨ ਹੈ ਜੀ।
ਹਾਂਜੀ।
ਅ, ਸਾਡੇ ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ ਅਸੀਂ ਇਹ ਪ੍ਰੋਗਰਾਮ ਅੱਜ ਦਾ ਕੀਤਾ ਜੀ ਔਰ ਇਹਦੇ ਵਿੱਚ ਅਸੀਂ ਸਾਡਾ ਪੰਜਾਬੀ ਵਿਰਸਾ ਜਿਹੜਾ ਬਹੁਤ ਹੀ ਅਮੀਰ ਹੈ, ਉਹਨੂੰ ਜਿੰਦਾ ਰੱਖਣ ਦੇ ਲਈ ਇੱਕ ਉਪਰਾਲਾ ਕੀਤਾ ਜੀ।
ਜੀ। ਜੀ।
ਸਾਡੀ ਪੰਚਾਇਤ ਅਤੇ ਸਾਡੇ ਸਮੂਹ ਸਕੂਲ ਦੇ ਸਟਾਫ ਦੇ ਸਹਿਯੋਗ ਨਾਲ ਜਿਹੜਾ ਅਸੀਂ ਇਹ ਤੀਆਂ ਦਾ, ਸਾਡੀਆਂ ਕੁੜੀਆਂ ਦਾ, ਸਾਡੀਆਂ ਧੀਆਂ ਦਾ ਜਿਹੜਾ ਪ੍ਰੋਗਰਾਮ ਉਹ ਮਨਾਇਆ ਜੀ।
ਜੀ।
ਔਰ ਅਸੀਂ ਬਹੁਤ ਬਹੁਤ ਧੰਨਵਾਦ ਸਾਡੇ ਸਰਪੰਚ ਸਾਹਿਬ ਸਰਦਾਰ ਰਘਬੀਰ ਸਿੰਘ ਜੀ ਦਾ ਕਰਦੇ ਤੇ ਬਾਕੀ ਜਾਣਕਾਰੀ ਸਾਡੇ ਸਕੂਲ ਮੁਖੀ ਮੈਡਮ ਕਵਿਤਾ ਜੀ ਦੇਣਗੇ।
ਜੀ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਜੀ ਆਪਣਾ?
ਹਾਂਜੀ, ਕਵਿਤਾ ਮੈਮ, ਕਵਿਤਾ ਬਲਪ੍ਰੀਤ।
ਅੱਛਾ ਜੀ, ਹਾਂਜੀ ਮੈਮ, ਤੁਹਾਨੂੰ ਇਹ ਕਿੱਥੋਂ ਖਿਆਲ ਆਇਆ ਕਿ ਆਪਾਂ ਇੱਥੇ ਸਕੂਲ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾਵੇ?
ਅਹ ਦਰਅਸਲ ਅੱਜ ਕੱਲ੍ਹ ਤੀਆਂ ਦਾ ਹੀ ਫੰਕਸ਼ਨ ਸਾਰੇ ਪਾਸੇ ਚੱਲ ਰਿਹਾ ਤੇ ਮਾਈਂਡ ਦੇ ਵਿੱਚ ਆਇਆ ਕਿ ਕਿਉਂ ਨਾ ਅਸੀਂ ਆਪਣੇ ਸਕੂਲ ਦੀਆਂ ਬੱਚੀਆਂ ਨੂੰ ਇਹ ਵਾਲਾ ਜਿਹੜਾ ਬੱਚੀਆਂ ਬੱਚੇ ਇਹਨਾਂ ਨੂੰ ਅਸੀਂ ਤੀਆਂ ਦਾ ਫੰਕਸ਼ਨ ਕਰਵਾਈਏ।
ਜੀ।
ਤੇ ਇਹਦੇ ਰਿਗਾਰਡਿੰਗ ਮੈਂ ਆਪਣੇ ਅਜਮੇਰ ਸਰ ਜਿਹੜੇ ਆਪਣੇ ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕੀਤੀ ਕਿ ਕਿਉਂ ਨਾ ਇਹ ਫੰਕਸ਼ਨ ਆਪਾਂ ਰਲ ਕੇ ਕੀਤਾ ਜਾਵੇ, ਤੇ ਉਹ ਕਹਿੰਦੇ ਬਿਲਕੁਲ, ਕਿਉਂਕਿ ਸਾਡੇ ਪਿੰਡ ਦੀਆਂ ਲੇਡੀਜ਼ ਵੀ ਚਾਹੁੰਦੀਆਂ ਕਿ ਤੀਆਂ ਦਾ ਫੰਕਸ਼ਨ ਕਰੀਏ।
ਜੀ।
ਤੇ ਸਾਡਾ ਮਕਸਦ ਇਹੀ ਸੀ ਕਿ ਜਿਹੜਾ ਸਾਡਾ ਪੁਰਾਣਾ ਵਿਰਸਾ ਜਾਂ ਸਾਡਾ ਸੱਭਿਆਚਾਰ ਆ, ਉਹਨੂੰ ਅਸੀਂ ਜਾਗਰੂਕ ਕਰੀਏ।
ਜੀ।
ਤੇ ਸਾਡੇ ਕੋਲ ਇੱਕ ਬਹੁਤ ਹੀ ਵਧੀਆ ਜਿਹੜਾ ਇੱਕ ਪਲੇਟਫਾਰਮ ਸੀ ਕਿ ਅਸੀਂ ਤੀਆਂ ਦਾ ਫੰਕਸ਼ਨ ਕਰੀਏ। ਤੇ ਨਾਲ ਅਸੀਂ ਰਲ ਕੇ ਪਲਾਨ ਕੀਤਾ ਕਿ ਉਹਨਾਂ ਬੱਚਿਆਂ ਵਾਸਤੇ ਮਾਂਹ ਪੂੜੇ, ਖੀਰ ਇਸੇ ਤਰੀਕੇ ਕੀਤਾ ਜਾਵੇ ਤਾਂ ਜੋ ਪੁਰਾਣਾ ਸਾਰਾ ਜੋ ਸਾਡਾ ਅਮੀਰੀ ਵਿਰਸਾ ਸੀ ਉਹਨੂੰ ਜਾਗਰੂਕ ਕੀਤਾ ਜਾਵੇ।
ਜੀ, ਬੱਚਿਆਂ ਨੂੰ ਮੋਬਾਈਲਾਂ 'ਚੋਂ ਕੱਢਿਆ ਜਾਵੇ।
ਬਿਲਕੁਲ ਬਿਲਕੁਲ, ਕਿਉਂਕਿ
ਜੋ ਇਹ ਬੱਚੇ ਅੱਜ ਕੱਲ੍ਹ ਮੋਬਾਈਲਾਂ 'ਤੇ ਹੀ ਲੱਗੇ ਆ, ਉਹ ਗਲਤ ਪਾਸੇ ਜਾ ਰਹੇ ਆ।
ਹਾਂਜੀ,
ਤੁਸੀਂ ਇਹ ਲਾਈਨ ਦੇ ਵਿੱਚ ਤਾਂ ਲਿਆ ਰਹੇ ਆ ਕਿ ਆਪਣਾ ਵਿਰਸਾ ਜੋ ਹੈ ਇਹ ਯਾਦ ਰੱਖਣਾ ਤੇ ਉਹ ਮੋਬਾਈਲਾਂ 'ਚੋਂ ਨਿਕਲਣ।
ਬਿਲਕੁਲ ਬਿਲਕੁਲ, ਕਿਉਂਕਿ ਹਰ ਬੱਚੇ ਦੇ ਅੰਦਰ ਬਹੁਤ ਕੁਛ ਹੁੰਦਾ, ਬਸ ਸਿਰਫ ਇਹ ਹੁੰਦਾ ਕਿ ਵੀ ਉਹਨੂੰ ਕੱਢਣਾ ਜਿਹੜਾ ਇੱਕ ਜਿਹੜਾ ਸਾਡੀ ਚੀਜ਼ ਹੁੰਦੀ ਕਿ ਉਹਦੇ ਅੰਦਰੋਂ ਇਹ ਵਾਲਾ ਗੁਣ ਕੱਢੀਏ।
ਜੀ।
ਤੇ ਬਾਕੀ ਬਹੁਤ ਵਧੀਆ ਰਿਹਾ। ਅਸੀਂ ਧੰਨਵਾਦ ਕਰਦੇ ਹਾਂ ਆਪਣੇ ਅਜਮੇਰ ਸਾਹਿਬ ਦਾ, ਮੈਮ ਦਲਜੀਤ ਕੌਰ ਜਿਹੜੇ ਹੈਗੇ ਸਰਪੰਚ ਸਾਹਿਬ ਦਾ, ਬਹੁਤ ਹੀ ਵਧੀਆ ਰਿਹਾ। ਤੇ।
ਦੋਵੇਂ ਮੈਡਮ ਲਫ਼ਜ਼ ਕਹਿ ਦਿਓ ਤੁਸੀਂ, ਤੁਹਾਡੇ ਸਕੂਲ ਦੇ ਵਿੱਚ ਅੱਜ ਬਹੁਤ ਵਧੀਆ ਜਿਹੜਾ ਵਾ ਇੱਕ ਸ਼ਲਾਘਾਯੋਗ ਜਿਹੜਾ ਇਹ ਕੰਮ ਕੀਤਾ ਗਿਆ, ਤੀਆਂ ਮਨਾਈਆਂ ਗਈਆਂ, ਤੁਸੀਂ ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਇਹ ਕਹਿਣਾ ਚਾਹੁੰਦੀ ਕਿ ਏਕੇ ਵਿੱਚ ਬਰਕਤ ਹੈ। ਪਹਿਲਾਂ ਅਸੀਂ ਇਹ ਕਦੀ ਵੀ ਨਹੀਂ ਸੀ ਇਸ ਤਰ੍ਹਾਂ ਕੀਤਾ, ਪਰ ਇਸ ਵਾਰ ਪਿੰਡ ਨੇ ਅਤੇ ਸਕੂਲ ਨੇ ਰਲ ਕੇ ਇਹ ਉਪਰਾਲਾ ਕੀਤਾ ਅਤੇ ਅਸੀਂ ਸਾਰੇ ਬੜੇ ਇੰਜੋਏ ਕਰ ਰਹੇ ਹਾਂ ਅਤੇ ਬੱਚਿਆਂ ਨੂੰ ਆਪਣੇ ਪੁਰਾਤਨ ਅਮੀਰੀ ਵਿਰਸੇ ਨਾਲ ਜੋੜ।
ਓਕੇ, thank you. ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪਿੰਡ ਬੇਦਾਦਪੁਰ ਤੋਂ ਸਕੂਲ ਦੇ ਵਿੱਚ, ਜਿੱਥੇ ਕਿ ਬਹੁਤ ਵਧੀਆ ਸ਼ਲਾਘਾਯੋਗ ਜਿਹੜਾ ਕੰਮ ਕੀਤਾ ਜਾ ਰਿਹਾ ਵਾ ਤੇ ਜੋ ਇਹ ਬੱਚੇ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਵੜ ਰਹੇ ਆ ਤੇ ਬਹੁਤ ਹੀ ਗਲਤ ਗਲਤ ਚੀਜ਼ਾਂ ਸਿੱਖ ਰਹੇ ਆ, ਤੇ ਇਹਨਾਂ ਸਕੂਲ ਦੇ ਉਪਰਾਲਾ ਜਿਹੜਾ ਕੀਤਾ ਸਕੂਲ ਮੈਡਮਾਂ ਨੇ, ਜੋ ਪਿੰਡ ਦੀ ਪੰਚਾਇਤ ਨੇ, ਬਹੁਤ ਸ਼ਲਾਘਾਯੋਗ ਕੀਤਾ ਵਾ, ਕਿਉਂਕਿ ਬੱਚਿਆਂ ਨੂੰ ਜਿਹੜਾ ਵਾ ਇਹ ਜਿਹੜਾ ਪੁਰਾਣਾ ਵਿਸ- ਵਿਰਸਾ ਵੀ ਭੁੱਲਦੇ ਜਾ ਰਹੇ ਸੀਗੇ ਤੇ ਬੱਚਿਆਂ ਦੇ ਵਿੱਚ ਜਿਹੜਾ ਫੋਨਾਂ ਦੇ ਵਿੱਚ ਜੋ ਆ ਰਿਹਾ ਵਾ ਉਹ ਵੀ ਬਹੁਤ ਕੁਛ ਗਲਤ ਸਿੱਖ ਰਹੇ ਸੀ। ਫੋਨਾਂ ਦੇ ਵਿੱਚੋਂ ਇੱਕ ਤਾਂ ਬੱਚਿਆਂ ਦਾ ਧਿਆਨ ਜਿਹੜਾ ਵਾ ਘੱਟ ਹੋਏਗਾ, ਇੱਕ ਆਪਣਾ ਵਿਰਸਾ ਜਿਹੜਾ ਵਾ ਉਹ ਥੋੜ੍ਹਾ ਥੋੜ੍ਹਾ ਬੱਚਿਆਂ ਨੂੰ ਫੇਰ ਦੁਬਾਰਾ ਯਾਦ ਆਊਗਾ। ਧੰਨਵਾਦ ਜੀ। ਲਾਈਵ ਤਸਵੀਰਾਂ ਪਿੰਡ ਬੇਦਾਦਪੁਰ।